ਮੰਡੀ ਤੋਂ ਸਾਂਸਦ ਕੰਗਣਾ ਰਣੌਤ ਆਏ ਦਿਨ ਕਿਸੇ ਨਾ ਕਿਸੇ ਵਿਵਾਦਾਂ ਦੇ ਵਿੱਚ ਘਿਰੀ ਹੋਈ ਨਜ਼ਰ ਆਉਂਦੀ ਹੈ। ਲਗਾਤਾਰ ਉਸ ਦੀ ਆ ਰਹੀ ਨਵੀਂ ਫਿਲਮ ਐਮਰਜੈਂਸੀ ਨੂੰ ਲੈ ਕੇ ਕੰਗਣਾ ਰਣੌਤ ਕਾਫੀ ਵਾਰ ਵਿਵਾਦਾਂ ਦੇ ਵਿੱਚ ਆਈ ਹੈ, ਪਰ ਹਾਲ ਫਿਲਹਾਲ ਦੀ ਘੜੀ ਇੱਕ ਬਿਆਨ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਕੰਗਣਾ ਰਣੌਤ ਵੱਲੋਂ ਕਈ ਤਰੀਕੇ ਦੀਆਂ ਟਿੱਪਣੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ ਅਤੇ ਐਮਰਜੈਂਸੀ ਫਿਲਮ ਨੂੰ ਬੀਜੇਪੀ ਵੱਲੋਂ ਕੰਗਣਾ ਰਣੌਤ ਦੇ ਉੱਪਰ ਹੁਣ ਕਿਉਂ ਟਿੱਪਣੀ ਕੀਤੀ ਜਾ ਰਹੀ ਹੈ? ਬੀਜੇਪੀ ਅਫੀਸ਼ੀਅਲ ਤਰੀਕੇ ਦੇ ਨਾਲ ਕੰਗਣਾ ਰਣੌਤ ਨੂੰ ਕਈ ਤਰੀਕੇ ਦੀ ਜਿਹੜੀ ਹੈ ਉਹ ਟਿੱਪਣੀਆਂ ਕਰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਕੰਗਣਾ ਰਣੌਤ ਬੀਜੇਪੀ ਦੇ ਹੀ ਜਿਹੜੇ ਨੇ ਉਹ ਮੈਂਬਰ ਨੇ, ਉਹਨਾਂ ਤੋਂ ਹੀ ਚੋਣਾਂ ਲੜੀਆਂ ਨੇ। ਇਸ ਬਾਬਤ ਵੀ ਅਸੀਂ ਸਾਰਾ ਕੁਝ ਜਿਹੜਾ ਉਹ ਗੱਲਬਾਤ ਕਰਾਂਗੇ। ਸਾਡੇ ਨਾਲ ਸਾਬਕਾ ਮੰਤਰੀ ਅਤੇ ਬੀਜੇਪੀ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਹੋਰੀ ਜੀ ਨੇ, ਗੱਲਬਾਤ ਕਰਦੇ ਹਾਂ। ਕਾਲੀਆ ਜੀ, ਜਿਸ ਤਰੀਕੇ ਦੇ ਨਾਲ ਕੰਗਣਾ ਰਣੌਤ ਦੀ ਫਿਲਮ ਆਈ, ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉਸਨੇ ਬਿਆਨ ਦਿੱਤੇ ਜਾਂ ਫਿਰ ਹਰੇਕ ਤਰੀਕੇ ਦੇ ਨਾਲ ਜੋ ਕਟਾਕਸ਼ ਕੀਤੇ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਹਾਲ ਫਿਲਹਾਲ ਦੀ ਘੜੀ ਤੁਹਾਡਾ ਵੀ ਇੱਕ ਬਿਆਨ ਆਇਆ ਸੀਗਾ ਅਤੇ ਬੀਜੇਪੀ ਦੇ ਹੋਰ ਅਫੀਸ਼ੀਅਲਸ ਦਾ ਬਿਆਨ ਆਇਆ ਸੀਗਾ ਕਿ ਕੰਗਣਾ ਰਣੌਤ ਜਿਸ ਤਰੀਕੇ ਦੇ ਬਿਆਨ ਦੇ ਰਹੀ ਹੈ ਆਪਣੀ ਫਿਲਮ ਨੂੰ ਲੈ ਕੇ, ਉਹ ਸਰਾਸਰ ਗਲਤ ਹੈਗਾ।
ਗੱਲ ਇਹ, ਜਿੱਥੇ ਤੱਕ ਸਵਾਲ ਫਿਲਮ ਦਾ ਹੈ ਐਮਰਜੈਂਸੀ ਦਾ, ਉਹ ਫਿਲਮ ਆਈ ਨਹੀਂ ਹਾਲੇ। ਉਹਦਾ ਟ੍ਰੇਲਰ ਹੀ ਆਇਆ ਸੀਗਾ, ਉਹ ਵਿਵਾਦਿਤ ਸੀਗਾ ਟ੍ਰੇਲਰ ਔਰ ਵਿਵਾਦ 'ਚ ਫਸ ਗਿਆ ਤੇ ਉਸ ਤੋਂ ਬਾਅਦ ਸੈਂਸਰ ਬੋਰਡ ਨੇ ਉਸ ਨੂੰ ਰਿਵਿਊ ਕੀਤਾ ਔਰ ਉਸ ਦੇ ਵਿੱਚ ਜਿਹੜੇ ਕੱਟਸ ਹੈਗੇ ਉਹ ਲਗਾਏ ਹੈਗੇ ਆ, ਤਾਂ ਹਾਲੇ ਉਹ ਰਿਲੀਜ਼ ਨਹੀਂ ਹੋਈ ਹੋਈ। ਜਿੱਥੇ ਤੱਕ ਸਵਾਲ ਐਮਰਜੈਂਸੀ ਦਾ, ਫਿਲਮ ਐਮਰਜੈਂਸੀ ਦਾ ਤਾਲੁਕ ਹੈ। ਬਾਕੀ ਜਿੱਥੇ ਤੱਕ ਸਾਂਸਦ ਕੰਗਨਾ ਰਣੌਤ ਹੁਣੀ ਹੈ ਕੰਸਰਨਡ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਸਾਂਸਦ ਹੈ। ਉਹਨਾਂ ਦਾ ਹੈ, ਹੁਣੇ ਹਾਲ ਦੀ ਘੜੀ ਦੇ ਵਿੱਚ 2024 ਦੇ ਇਲੈਕਸ਼ਨ ਦੇ ਵਿੱਚ ਸਾਂਸਦ ਬਣੇ ਹੈ ਔਰ ਬਹੁਤ ਹਾਲੇ ਰਾਜਨੀਤਿਕ ਜੀਵਨ ਦੀ ਮੈਂ ਕਹਾਂ ਸ਼ੁਰੂਆਤ ਹੈ। ਸੋ ਉਸ ਲਈ ਮੈਂ ਤਾਂ ਉਹਨਾਂ ਨੂੰ ਸੁਝਾਅ ਦਊਂਗਾ ਕਿ ਵੀ ਉਹਨਾਂ ਨੂੰ ਹਾਲੇ ਭਾਰਤੀ ਜਨਤਾ ਪਾਰਟੀ ਦੀ ਰੀਤੀ ਨੀਤੀ ਉਹਨੂੰ ਸਮਝਣੀ ਚਾਹੀਦੀ ਹੈ ਔਰ ਬਿਆਨ ਜਿਹੜੇ ਹੈਗੇ ਬੜੇ ਸੋਚ ਸਮਝ ਕੇ ਦੇਣੇ ਚਾਹੀਦੇ ਆ। ਐਸਾ ਬਿਆਨ ਨਹੀਂ ਦੇਣਾ ਚਾਹੀਦਾ ਜਿਹਦੇ ਨਾਲ ਤਲਖੀ ਪੈਦਾ ਹੋਵੇ ਜਾਂ ਦੂਸਰੇ ਪ੍ਰਦੇਸ਼ ਦੇ ਵਿੱਚ ਉਹਦਾ ਰਿਐਕਸ਼ਨ ਹੋਵੇ।
ਸੋ ਇਸ ਲਈ ਹੈਗਾ ਕਿ ਬਈ ਉਹਨਾਂ ਨੂੰ ਬਿਆਨ ਜਿਹੜੇ ਹੈਗੇ ਆ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਵੀ ਹਾਲੇ ਉਹਨਾਂ ਨੂੰ ਸੋਚ ਸਮਝ ਕੇ ਬਿਆਨ ਦੇਣੇ ਚਾਹੀਦੇ ਆ। ਬਿਨਾਂ ਸੋਚੇ ਸਮਝੇ ਬਿਆਨ ਦੇਣ ਨਾਲ ਜਿਹੜਾ ਹੈਗਾ, ਉਹਦੇ ਨਾਲ ਪ੍ਰੋਬਲਮ ਵੀ ਕ੍ਰੀਏਟ ਹੁੰਦੀ ਹੈਗੀ ਹੈ। ਸੋ ਇਸ ਲਈ ਹੈਗਾ ਕਿ ਬਈ ਮੈਂ ਤਾਂ ਉਹਨਾਂ ਨੂੰ ਇਹੀ ਸੁਝਾਅ ਦਊਂਗਾ ਕਿ ਵੀ ਬਿਹਤਰ ਹੈ ਕਿ ਵੀ ਆਪਣਾ ਹਾਲੇ ਛੋਟਾ ਜਿਹਾ ਇੱਕ ਰਾਜਨੀਤਿਕ ਜੀਵਨ ਹੈ, ਸੋ ਸੋਚ ਸਮਝ ਕੇ ਅੱਗੇ ਚੱਲਣ। ਸੋ ਬੜਾ ਲੰਬਾ ਸਫ਼ਰ ਹੈ।
ਅਜਿਹੇ ਐਮਰਜੈਂਸੀ ਫਿਲਮ ਦੇ ਵਿੱਚ ਕੀ ਗਲਤ ਸੀਗਾ ਜਿਸ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਤੇ ਉਸ ਤੋਂ ਬਾਅਦ ਬੀਜੇਪੀ ਦੇ ਅਫੀਸ਼ੀਅਲ ਜਿਹੜੇ ਲੀਡਰਸ ਨੇ ਉਹਨਾਂ ਨੂੰ ਉਸ ਦਾ ਕਟਾਕਸ਼ ਕਰਨਾ ਪਿਆ, ਕੰਗਣਾ ਰਣੌਤ ਹੋਰਾਂ ਦਾ ਕਟਾਕਸ਼ ਕਰਨਾ ਪਿਆ ਕਿ ਬਈ ਇਹ ਗਲਤ ਕਹਿ ਰਹੇ ਨੇ, ਇਹ ਚੀਜ਼ਾਂ ਗਲਤ ਨੇ?
ਦੇਖੋ, ਐਮਰਜੈਂਸੀ ਪਿਕਚਰ ਦੇ ਵਿੱਚ ਜਿੱਥੇ ਤੱਕ ਸਵਾਲ ਟ੍ਰੇਲਰ ਦਾ ਹੈਗਾ, ਉਹ 'ਚ ਆਬਜੈਕਸ਼ਨੇਬਲ ਸੀਗਾ। ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਤਰਾਜ਼ ਜਤਾਇਆ ਸੀਗਾ। ਉਸ ਤੋਂ ਬਾਅਦ ਸੈਂਸਰ ਬੋਰਡ ਨੇ ਰਿਵਿਊ ਕੀਤਾ ਹੈਗਾ, ਸੋ ਉਹਦੇ ਬਾਅਦ ਰਿਲੀਜ਼ ਨਹੀਂ ਹੋਇਆ। ਸੋ ਉਸ ਲਈ ਉਹ ਕੰਟਰੋਵਰਸੀ ਜਿਹੜੀ ਓਵਰ ਹੋ ਚੁੱਕੀ ਹੈ।
ਅੱਛਾ, ਤੁਸੀਂ 84 ਤੋਂ ਪਹਿਲਾਂ ਜਿਹੜੀ ਐਮਰਜੈਂਸੀ ਹੋਈ, ਉਹ ਵਾਲਾ ਦੌਰ ਵੀ ਤੁਸੀਂ ਜਿਹੜਾ ਹੈਗਾ ਹੈ ਉਹ ਦੇਖਿਆ ਹੈ, ਤੁਹਾਡੇ ਪਰਿਵਾਰਕ ਮੈਂਬਰਾਂ ਨੇ ਦੇਖਿਆ ਹੈਗਾ। ਐਕਚੁਅਲ ਦੇ ਵਿੱਚ ਤੁਸੀਂ ਮੈਨੂੰ ਥੋੜ੍ਹਾ ਜਿਹਾ ਦੱਸ ਸਕਦੇ ਹੋ ਕੀ ਹੈਗਾ ਹੈ? ਕਿਉਂਕਿ ਲੋਕ ਜਦੋਂ ਤੋਂ ਇਹ ਫਿਲਮ ਆਈ ਹੈਗੀ ਹੈ, ਫਿਰ ਇਸ ਦਾ ਟ੍ਰੇਲਰ ਲਾਂਚ ਹੋਇਆ ਹੈ, ਲੋਕ ਜਾਣਨਾ ਚਾਹੁੰਦੇ ਨੇ ਅਸਲੀਅਤ ਕੀ ਹੈ ਇਸ ਚੀਜ਼ ਦੀ ਤੇ ਕਿੰਨਾ ਕੁ ਸੱਚ ਜਿਹੜਾ ਹੈਗਾ ਹੈ ਉਸ ਪਿੱਛੇ ਛੁਪਿਆ ਹੋਇਆ, ਥੋੜ੍ਹਾ ਬਹੁਤਾ ਜੇ ਤੁਸੀਂ
ਗੱਲ ਇਹ, ਐਮਰਜੈਂਸੀ ਜਦ ਪਿਕਚਰ ਰਿਲੀਜ਼ ਹੀ ਨਹੀਂ ਹੋਈ ਤੇ ਉਹਦਾ ਆਪਾਂ ਕੀ ਦੱਸ ਸਕਦੇ ਹਾਂ? ਸਵਾਲ ਇਹ ਹੈਗਾ ਕਿ ਵੀ ਜਿੱਥੇ ਤੱਕ ਸਵਾਲ ਹੈ ਕਿ ਐਮਰਜੈਂਸੀ ਹੈਗੀ ਹੈ, ਪੂਰੇ ਦੇਸ਼ ਨੇ ਭੋਗੀ ਹੈ ਔਰ ਲੋਕਤੰਤਰ ਦਾ ਗਲਾ ਘੋਟਣ ਦੀ ਕੋਸ਼ਿਸ਼ ਕੀਤੀ ਗਈ ਸੀ ਉਸ ਵਕਤ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਉਹਨਾਂ ਨੇ, ਔਰ ਉਹ ਖੁਦ ਜਿਹੜੀ ਆਪਣਾ ਇਲੈਕਸ਼ਨ ਹੈਗਾ, ਇਲੈਕਸ਼ਨ ਪਟੀਸ਼ਨ ਹੋਈ ਸੀਗੀ, ਉਹ ਲੂਜ਼ ਕਰ ਗਏ ਸੀ ਆਪਣਾ ਇਲੈਕਸ਼ਨ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਵੀ ਉਹਨੂੰ ਚਾਹੀਦਾ ਸੀਗਾ ਕਿ ਵੀ ਉਹ ਆਪਣੇ ਪਦ ਤੋਂ ਹਟਦੇ, ਲੇਕਿਨ ਉਹ ਹਟੇ ਨਹੀਂ। ਉਸ ਤੋਂ ਬਾਅਦ ਐਮਰਜੈਂਸੀ ਲਗਾ ਦਿੱਤੀ, ਫਿਰ 42nd amendment ਜਿਹੜੀ ਹੈਗੀ ਆ ਉਹ ਇੰਟਰੋਡਿਊਸ ਕੀਤੀ ਔਰ ਉਹਦੇ ਵਿੱਚ ਜਿਹੜਾ ਹੈਗਾ ਕਿ ਵੀ ਤੁਸੀਂ ਦੇਖੋ ਕਿ ਵੀ ਉਹਦੇ ਬਾਅਦ ਸੈਂਸਰਸ਼ਿਪ ਲੱਗੀ, ਪ੍ਰੈਸ ਤੇ ਵੀ ਲੱਗੀ ਸੈਂਸਰਸ਼ਿਪ। ਸੋ ਲਗਭਗ 19 ਮਹੀਨੇ ਜਿਹੜਾ ਹੈਗਾ ਵਿਪਕਸ਼ ਦੇ ਸਾਰੇ ਨੇਤਾ ਜਿਹੜੇ ਅੰਦਰ ਕਰਤੇ ਗਏ ਸੀਗੇ। ਸੋ ਫਿਰ ਜਦੋਂ 77 ਚ ਇਲੈਕਸ਼ਨ ਹੋਇਆ ਤਾਂ ਉਹਦਾ ਇੱਕ ਰਿਕੋਇਲ ਹੋਇਆ ਪੂਰੇ ਦੇਸ਼ ਦੇ ਵਿੱਚ, ਇੱਕ ਕਾਂਗਰਸ ਦੇ ਖਿਲਾਫ ਆਂਧੀ ਜਿਹੜੀ ਹੈਗੀ ਆਈ ਔਰ ਸਰਕਾਰ ਜਿਹੜੀ ਪਹਿਲੀ ਵਾਰੀ ਜਿਹੜੀ ਹੈਗੀ ਹੈ ਕਿ ਵੀ ਗੈਰ ਕਾਂਗਰਸੀ ਸਰਕਾਰ ਉਸ ਵਕਤ ਤੇ ਸ਼੍ਰੀ ਮੁਰਾਰਜੀ ਦੇਸਾਈ ਜੀ ਦੇ ਨੇਤਰਤਵ ਥੱਲੇ ਬਣੀ ਸੀਗੀ।
ਤੇ ਉਹ ਪੂਰਾ ਦੌਰ ਜਿਹੜਾ ਹੈ ਖਤਮ ਹੋਇਆ। ਅੱਛਾ, ਇੱਕ ਕੰਗਣਾ ਰਣੌਤ ਦਾ ਵਿਵਾਦ ਫਿਰ ਦੁਬਾਰਾ ਸ਼ੁਰੂ ਹੋ ਗਿਆ। ਹੁਣ ਇੱਕ ਹੋਰ ਬਿਆਨ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜਿਹੜਾ ਹੈ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੇ ਵਿੱਚ ਕਈ ਗੱਲਾਂ ਹੋ ਰਹੀਆਂ ਨੇ। ਸ਼ਾਇਦ ਤੁਸੀਂ ਵੀ ਉਹ ਬਿਆਨ ਸੁਣਿਆ ਹੋਵੇਗਾ। ਉਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਕੰਗਣਾ ਰਣੌਤ ਦੀ ਫਿਲਮ ਨਾ ਰਿਲੀਜ਼ ਹੋਣ ਦਾ ਉਹ ਗੁੱਸਾ ਇਸ ਵਕਤ ਕੱਢ ਰਹੇ ਹੈਗੇ ਨੇ?
ਨਹੀਂ, ਗੁੱਸਾ ਨਹੀਂ। ਉਹਦੇ 'ਚ ਬਿਆਨ 'ਚ ਵੈਸੇ ਤਾਂ ਉਹਨਾਂ ਨੇ ਕਿਸੇ ਸਟੇਟ ਦਾ ਨਾਮ ਨਹੀਂ ਲਿਆ, ਲੇਕਿਨ ਨਸ਼ੇ ਦੀ ਗੱਲ ਕੀਤੀ ਹੈ। ਸੋ ਨਸ਼ਾ ਜਿਹੜਾ ਹੈਗਾ ਪੂਰੇ ਦੁਨੀਆ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ, ਕੋਈ ਦੇਸ਼ ਐਸਾ ਨਹੀਂ ਹੈ ਜਿੱਥੇ ਨਸ਼ਾ ਨਾ ਹੋਵੇ, ਕੋਈ ਪ੍ਰਦੇਸ਼ ਐਸਾ ਨਹੀਂ ਹੈ ਜਿੱਥੇ ਨਸ਼ੇ ਨਾਲ ਗ੍ਰਸਤ ਨਾ ਹੋਵੇ। ਸੋ ਸਾਨੂੰ ਸਾਰਿਆਂ ਨੂੰ ਇਸ ਦੇ ਖਿਲਾਫ ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਸਰਕਾਰਾਂ ਵੀ ਜਿਹੜੀਆਂ ਇਸ ਦੇ ਖਿਲਾਫ ਜਿਹੜੀ ਹੈਗਾ ਮਿਲ ਕੇ ਲੜਨਾ ਚਾਹੀਦਾ ਔਰ ਇਹ ਨਸ਼ੇ ਦੀ ਲਾਹਨਤ ਜਿਹੜੀ ਹੈਗੀ ਹੈ, ਉਹਨੂੰ ਦੁਨੀਆ ਤੋਂ ਹੀ ਖਤਮ ਕਰਨਾ ਚਾਹੀਦਾ।
ਜਿਸ ਤਰੀਕੇ ਦਾ ਬਿਆਨ ਹੈਗਾ ਹੈ, ਜਿਸ ਦੇ ਵਿੱਚ ਕਹਿ ਰਹੇ ਨੇ ਕਿ ਬਈ ਉਹ ਲੋਕ ਬੜੇ ਜਿਹੜੇ ਨੇ ਉੱਗਰ ਹੁੰਦੇ ਨੇ, ਉਹ ਲੋਕ ਕਈ ਕਈ ਤਰ੍ਹਾਂ ਦੇ ਦਾਰੂ ਪੀਂਦੇ ਨੇ, ਕਈ ਕਈ ਤਰ੍ਹਾਂ ਦੇ ਨਸ਼ੇ ਕਰਦੇ ਨੇ, ਬੜੇ ਸ਼ਰਾਰਤੀ ਹੁੰਦੇ ਨੇ, ਉਹ ਫਿਰ ਇਸ਼ਾਰਾ ਕਿਸ ਤਰਫ ਜਾ ਰਿਹਾ ਹੈ, ਕਿਸ ਸਟੇਟ ਵੱਲ ਜਾ ਰਿਹਾ
ਮੈਂ ਕਿਹਦੇ ਬਾਰੇ ਨਹੀਂ, ਨਾਮ ਨਹੀਂ ਲਿੱਤਾ ਉਹਨਾਂ ਨੇ ਸਟੇਟ ਦਾ, ਇਸ ਲਈ ਮੈਂ ਗੱਲ ਨਹੀਂ ਕਰਦਾ। ਲੇਕਿਨ ਹੈਗਾ ਕਿ ਆਪਾਂ ਕੋਈ ਵੀ ਗੱਲ ਕਰਨ ਤੋਂ, ਆਖਸ਼ੇਪ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ। ਮੈਂ ਤਾਂ ਉਹਨਾਂ ਨੂੰ ਇਹੀ ਜਿਹੜਾ ਹੈਗਾ ਸੁਝਾਅ ਦਊਂਗਾ ਕੰਗਨਾ ਰਣੌਤ ਉਹਨਾਂ ਨੂੰ।
ਤੁਹਾਨੂੰ ਲੱਗਦਾ ਹੈ ਕਿ ਜੋ ਇਮਰਜੈਂਸੀ ਫਿਲਮ ਹੈਗੀ ਹੈ, ਉਹ ਰਿਲੀਜ਼ ਹੋਣੀ ਚਾਹੀਦੀ ਹੈ? ਹਾਲਾਂਕਿ ਹਲੇ ਤੱਕ ਤਾਂ ਜਿਹੜੀ ਹੈ ਰੋਕ ਲੱਗੀ ਹੈਗੀ ਹੈ, ਕਿਉਂਕਿ ਲੋਕ ਇਹ ਵੀ ਸਵਾਲ ਚੱਕ ਰਹੇ ਨੇ ਕਿ ਵੀ ਬੀਜੇਪੀ ਦੀ ਜਿਹੜੀ ਹੈ ਉਹ ਲੀਡਰ ਹੈਗੀ ਹੈ ਤੇ ਬੀਜੇਪੀ ਦੀ ਇੱਕ ਚਾਲ ਵੀ ਹੋ ਸਕਦੀ ਹੈ ਇਸ ਦੇ ਮਗਰ।
ਨਹੀਂ, ਚਾਲ ਕਾਹਦੀ ਹੋਣੀ ਹੈ? ਜਿੱਥੇ ਤੱਕ ਸਵਾਲ ਐਮਰਜੈਂਸੀ ਪਿਕਚਰ ਦਾ, ਉਹ ਤਾਂ ਸੈਂਸਰ ਬੋਰਡ ਨੇ ਜਦੋਂ ਚਾਹੇਗੀ ਉਦੋਂ ਹੀ ਰਿਲੀਜ਼ ਹੋਣੀ ਹੈ, ਅਦਰਵਾਈਜ਼ ਨਹੀਂ ਹੋਏਗੀ।
ਠੀਕ ਹੈ, ਸ਼ੁਕਰੀਆ। ਤਾਂ ਸਾਬਕਾ ਮੰਤਰੀ ਅਤੇ ਬੀਜੇਪੀ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਜੀ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ ਪ੍ਰੋਪਰ ਤਰੀਕੇ ਦੇ ਨਾਲ। ਜਿਸ ਤਰੀਕੇ ਦਾ ਕੰਗਣਾ ਰਣੌਤ ਹੋਰਾਂ ਦਾ ਬਿਆਨ ਚੱਲ ਰਿਹਾ ਹੈਗਾ ਹੈ, ਉਸ ਦੇ ਉੱਪਰ ਪਹਿਲਾਂ ਵੀ ਇਹਨਾਂ ਨੇ ਰਿਐਕਸ਼ਨ ਦਿੱਤਾ ਸੀਗਾ ਤੇ ਹੁਣ ਅਫੀਸ਼ੀਅਲ ਤਰੀਕੇ ਦੇ ਨਾਲ ਬੀਜੇਪੀ ਵੀ ਜਿਹੜੀ ਹੈ ਉਹ ਇਹਨਾਂ ਦੀ ਫਿਲਮ ਇਮਰਜੈਂਸੀ ਦਾ ਬਾਈਕਾਟ ਕਰ ਰਹੀ ਹੈ ਇੱਕ ਹਿਸਾਬ ਦਾ। ਤੇ ਹੁਣ ਜੋ ਸੋਸ਼ਲ ਮੀਡੀਆ ਦੇ ਉੱਪਰ ਬਿਆਨ ਚੱਲ ਰਿਹਾ, ਉਸ ਦੇ ਉੱਪਰ ਵੀ ਜਿਹੜਾ ਹੈ ਉਹ ਇਹਨਾਂ ਵੱਲੋਂ ਟਿੱਪਣੀ ਕੀਤੀ ਗਈ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, ਜਲੰਧਰ।